ਦੇ ਪਿਛਲੇ ਦਿਨਾਂ ਦੇ ਵਿੱਚ ਦੋ ਘਟਨਾਵਾਂ ਵਾਪਰੀਆਂ ਬਠਿੰਡਾ ਡਿਸਟ੍ਰਿਕਟ ਦੇ ਵਿੱਚ ਜਿਹੜੇ ਇੱਕ ਸਾਬਕਾ ਫੌਜੀ ਨੇ ਜਿਨ੍ਹਾਂ ਦੀ ਕੁੱਟਮਾਰ ਕੀਤੀ ਗਈ ਤੁਹਾਨੂੰ ਪਤਾ ਔਰ ਇੱਕ ਜਿਹਨੂੰ ਕੁਝ ਧਮਕੀਆਂ ਵਗੈਰਾ ਦਿੱਤੀਆਂ ਗਈਆਂ ਉਹਦੇ ਦੱਸ ਅਨੁਸਾਰ ਇੱਕ ਪੁਲਿਸ ਵਾਲੇ ਦੇ ਵੱਲੋਂ ਜਿਹੜੀ ਸਾਬਕਾ ਫੌਜੀ ਦੀ ਕੁੱਟਮਾਰ ਕੀਤੀ ਗਈ ਸੀ ਸਾਡੀ ਟੀਮ ਦੇ ਮੈਂਬਰ ਪਹਿਲੇ ਦਿਨ ਹੀ ਉਹਨਾਂ ਦੇ ਕੋਲੇ ਪਹੁੰਚੇ ਸੀ ਚੁਸ਼ਪਿੰਦਰ ਹੁਰੀ ਵੀ ਨਾਲ ਸੀ ਉਹਨਾਂ ਦੇ ਜਿਉਂ ਨਾਲ ਦਾ ਪਤਾ ਲਿਆ ਹੁਣ ਵੀ ਅਸੀਂ ਫੇਰ ਦੁਬਾਰਾ ਉਹਨਾਂ ਦੇ ਕੋਲੇ ਜਾਵਾਂਗੇ ਹਸਪੀਟਲ ਦੇ ਵਿੱਚ ਉਹਨਾਂ ਦਾ ਪਤਾ ਵਗੈਰਾ ਲੈਣ ਦੇ ਵਾਸਤੇ ਜੇ ਕਿਸੇ ਕਿਸਮ ਦੀ ਉਹਨਾਂ ਨੂੰ ਕੋਈ ਲੋੜ ਹੈ ਤਾਂ ਪੁਲਿਸ ਨੇ ਉਹਦੇ ਉੱਤੇ ਐਕਸ਼ਨ ਕੀਤਾ ਦੋ ਬੰਦੇ ਬਾਈ ਨੇਮ ਸੀ ਇੱਕ ਅਣਪਛਾਤਾ ਉਹਦੇ ਵਿੱਚ ਸੀਗਾ ਜਿਹੜੇ ਬਾਈ ਨੇਮ ਨੇ ਉਹ ਦੋਨੋਂ ਅਰੈਸਟ ਹੋ ਗਏ ਸੀਗੇ ਜਿਹੜਾ ਅਣਪਛਾਤਾ ਉਹ ਪੁਲਿਸ ਨੇ ਆਇਡੈਂਟੀਫਾਈ ਕਰ ਲਿਆ ਔਰ ਉਹਦੀ ਅਰੈਸਟ ਜਿਹੜੀ ਆ ਉਹ ਛੇਤੀ ਹੋ ਜੂਗੀ ਪੁਲਿਸ ਦੇ ਮਤਾਬਕ ਜਿਹੜੇ ਵਿਅਕਤੀ ਨੂੰ ਧਮਕੀਆਂ ਵਗੈਰਾ ਦਿੱਤੀਆਂ ਸੀ ਜਿਹਦੀ ਇੱਕ ਵੀਡੀਓ ਆਈ ਸੀ ਉਹ ਵੀਡੀਓ ਮੇਰੇ ਕੋਲੇ ਪਹੁੰਚੀ ਸੀਗੀ ਤੇ ਤੁਰੰਤ ਉਹਦੇ ਉੱਤੇ ਫਿਰ ਮੈਂ ਅੱਗੇ ਸਬੰਧਤ ਅਧਿਕਾਰੀਆਂ ਤੱਕ ਪਹੁੰਚਾਈ ਔਰ ਉਹਦੇ ਵਿੱਚ ਵੀ ਕੁਝ ਘੰਟਿਆਂ ਦੇ ਵਿੱਚ ਜਿਹੜੇ ਸਾਡੇ ਐਸਐਸਪੀ ਸਾਹਿਬ ਨੇ ਉਹਨਾਂ ਨੇ ਅਪਰੋਚ ਕੀਤੇ ਹੋਏ ਤੱਕ ਉਹਨਾਂ ਨੂੰ ਉਹਦੀ ਸੁਰੱਖਿਆ ਦੀ ਗਾਰੰਟੀ ਦਿੱਤੀ ਜਿਨੇ ਧਮਕੀ ਦਿੱਤੀ ਸੀ ਉਹਨੂੰ ਲਾਈਨ ਹਾਜ਼ਰ ਕੀਤਾ ਗਿਆ ਉਹਨੂੰ ਸਿਕਿਉਰਿਟੀ ਜਿਹੜੀ ਉਹ ਪ੍ਰੋਵਾਈਡ ਕਰ ਦਿੱਤੀ ਹੈ ਉਹਨੇ ਪੋਸਟਰ ਵਗੈਰਾ ਲਾਏ ਸੀਗੇ ਪਿੰਡ ਦੇ ਵਿੱਚ ਇਸੇ ਕਰਕੇ ਹੀ ਉਹਦੇ ਸ਼ਾਇਦ ਉਹਨੂੰ ਧਮਕਾਇਆ ਗਿਆ ਸੀਗਾ ਮੈਂ ਜਿਹੜਾ ਦੱਸਣ ਤੁਹਾਨੂੰ ਜਿਹੜਾ ਦੱਸਣਾ ਉਹ ਇਹ ਹੈ ਜੀ ਕਿ ਮੌਜੂਦਾ ਸਰਕਾਰ ਦੇ ਵਿੱਚ ਇਉਂ ਨਹੀਂ ਗਾ ਖਾਸ ਤੌਰ ਦੇਤੇ ਜਦੋਂ ਦੀ ਇਹ ਮੁਹਿਮ ਸਟਾਰਟ ਹੋਈ ਹੈ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪਹਿਲਾ ਔਰ ਉਹਦਾ ਇੱਕ 파ਟ ਨਸ਼ਾ ਮੁਕਤੀ ਮੋਰਚਾ ਹੈ ਇਦੇ ਵਿੱਚ ਅਸੀਂ ਕਿਉਂਕਿ ਇਹ ਮੁਹਿੰਮ ਇਸ ਤਰ੍ਹਾਂ ਦੀ ਹੈ ਤੁਸੀਂ ਵੀ ਜਾਣਦੇ ਹੋ ਮੁਹਿੰਮ ony ਦੇ ਤੱਕ ਸਫਲ ਨਹੀਂ ਹੁੰਦੀ ਜਿੰਨੀ ਦੇਰ ਤੱਕ ਉਹਦੇ ਵਿੱਚ ਆਮ ਲੋਕ ਸ਼ਾਮਲ ਨਹੀਂ ਹੋ ਜਾਂਦੇ ਆਮ ਲੋਕ ਅੱਗੇ ਆ ਰਹੇ ਨੇ ਆਮ ਲੋਕ ਦੱਸ ਰਹੇ ਨੇ ਜਿਹੜੀ ਸਾਡੀ ਟੀਮ ਹੈ ਨਸ਼ਾ ਮੁਕਤੀ ਮੋਰਚਾ ਦੀ ਉਹ ਸਾਰੀ ਟੀਮ ਦੇ ਕੋਲੇ ਇੱਕ ਫੋਨ ਨੰਬਰ ਉਹਨਾਂ ਨੂੰ ਦਿੱਤਾ ਹੋਇਆ ਹੈ ਕਿ ਜੇ ਕੋਈ ਵਿਅਕਤੀ ਉਹਨਾਂ ਨੂੰ ਦੱਸਦਾ ਹੈ ਕਿ ਉਹਨਾਂ ਦੇ ਏਰੀਆ ਦੇ ਵਿੱਚ ਕੋਈ ਬੰਦਾ ਨਸ਼ਾ ਵੇਚ ਰਿਹਾ ਕੋਈ ਪਰਿਵਾਰ ਨਸ਼ਾ ਵੇਚ ਰਿਹਾ ਉਹ ਉਹਦੇ ਵਾਸਤੇ ਅੱਗੇ ਇੱਕ ਨੋਡਲ ਅਫੀਸਰ ਲੱਗਿਆ ਉਹ ਜਾਣਕਾਰੀ ਜਿਹੜੀ ਆ ਉਹ ਸਾਡੀ ਟੀਮ ਦੇ ਥਰੂ ਉਸ ਨੋਡਲ ਅਫੀਸਰ ਦੇ ਕੋਲੇ ਜਾਂਦੀ ਹੈ ਉਹ ਵੈਰੀਫਾਈ ਕਰਕੇ ਉਹਦੇ ਉੱਤੇ ਫਿਰ ਪੁਲਿਸ ਜਿਹੜੀ ਆ ਉਹ ਐਕਸ਼ਨ ਲੈਂਦੀ ਹੈ ਭਾਵੇਂ ਅਸੀਂ ਲੋਕਾਂ ਦੇ ਵਿੱਚ ਉਹ ਵਿਸ਼ਵਾਸ ਬਣਾਇਆ ਪਿਛਲੇ ਕੁਝ ਸਮੇਂ ਦੇ ਵਿੱਚ ਕਿ ਲੋਕ ਆ ਕੇ ਅੱਗੇ ਦੱਸਣ ਲੱਗੇ ਆ ਇਹ ਬਖਲਾਹਟ ਦਾ ਨਤੀਜਾ ਜਿਹੜੀ ਜਿਹੜਾ ਸਾਬਕਾ ਫੌਜੀ ਨੇ ਜਿਹੜੀ ਉਹਨਾਂ ਦੀ ਕੁੱਟਮਾਰ ਕੀਤੀ ਗਈ ਹੈ ਉਹ ਨਸ਼ੇ ਦੇ ਨਾਲ ਸੰਬੰਧਿਤ ਨੇ ਕਿਉਂਕਿ ਬਖਲਾਹਟ ਹੈ ਜਿੰਨਾ ਲੋਕਾਂ ਦੇ 15-15 20-20 ਸਾਲ ਤੋਂ ਕਾਰੋਬਾਰ ਸੈੱਟ ਨੇ ਲੋਕਾਂ ਨੂੰ ਜ਼ਹਿਰ ਵੇਚ ਕੇ ਲੋਕਾਂ ਦੇ ਪੁੱਤ ਜਿਨ੍ਹਾਂ ਨੇ ਮਰਵਾਏ ਨੇ ਉਹਨਾਂ ਨੂੰ ਇਸ ਚੀਜ਼ ਦਾ ਇਸ ਵੇਲੇ ਡਰ ਪੈਦਾ ਹੋ ਗਿਆ ਕਿ ਉਹਨਾਂ ਦੀਆਂ ਦੁਕਾਨਾਂ ਬੰਦ ਹੋ ਗਈਆਂ ਇਸੇ ਬਖਲਾਹਟ ਦੇ ਵਿੱਚ ਉਹਨਾਂ ਨੇ ਹਮਲਾ ਕੀਤਾ ਪਰ ਪੁਲਿਸ ਨੇ ਉਹਦੇ ਉੱਤੇ ਤੁਰੰਤ ਐਕਸ਼ਨ ਲੈਂਦਿਆਂ ਹੋਇਆ ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਪੰਜਾਬ ਦੇ ਸਮੂਹ ਲੋਕਾਂ ਨੂੰ ਨਾ ਸਿਰਫ ਬਠਿੰਡੇ ਵਾਲਿਆਂ ਨੂੰ ਤੁਹਾਡੇ ਰਾਹੀਂ ਸਾਡੀ ਟੀਮ ਇਹ ਕਹਿਣਾ ਚਾਹੁੰਦੀ ਹੈ ਕਿ ਤੁਸੀਂ ਅੱਗੇ ਆ ਕੇ ਦੱਸੋ ਉਹ ਟਾਈਮ ਲੰਘ ਗਿਆ ਕਿ ਜੇ ਕੋਈ ਦੱਸੂਗਾ ਤਾਂ ਉਹਦੇ ਉੱਤੇ ਕੋਈ ਨਸ਼ਾ ਤਸਕਰ ਹਮਲਾ ਕਰ ਦੂਗਾ ਜਾਂ ਉਹਨੂੰ ਕਿਸੇ ਕਿਸਮ ਦਾ ਧਮਕੀਆਂ ਵਗੈਰਾ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ ਲਾਅ ਐਂਡ ਆਰਡਰ ਵਾਲੇ ਮਾਮਲੇ ਦੇ ਉੱਤੇ ਜ਼ੀਰੋ ਟੋਲਰੈਂਸ ਹੈ ਕੋਈ ਵਿਅਕਤੀ ਜਿਹੜਾ ਇਸ ਮੁਹਿੰਮ ਦੇ ਵਿੱਚ ਕਿਸੇ ਵੀ ਰੂਪ ਚ ਸ਼ਾਮਲ ਹੈ ਬੇਸ਼ੱਕ ਉਹ ਸਾਡੇ ਇਸ ਟੀਮ ਦਾ ਮੈਂਬਰ ਹੈ ਜਾਂ ਨਹੀਂ ਹੈ ਪੰਜਾਬ ਦੇ ਵਿੱਚ ਰਹਿੰਦਾ ਤਾਂ ਪੰਜਾਬ ਦਾ ਮੈਂਬਰ ਹੈ ਕਿਸੇ ਕੋਲੇ ਕੋਈ ਜਾਣਕਾਰੀ ਹੈ ਉਹ ਪੁਲਿਸ ਤੱਕ ਪਹੁੰਚਾਵੇ ਸਾਡੀ ਨਸ਼ਾ ਮੁਕਤੀ ਮੋਰਚੇ ਦੀ ਟੀਮ ਸਮੁੱਚੇ ਪੰਜਾਬ ਦੇ ਵਿੱਚ ਹੈ ਜ਼ੋਨ ਪੱਧਰ ਤੇ ਐ ਡਿਸਟ੍ਰਿਕਟ ਪੱਧਰ ਤੇ ਐ ਵਿਧਾਨ ਸਭਾ ਲੈਵਲ ਤੇ ਐ ਪਿੰਡਾਂ ਤੱਕ ਐ ਜੀਨੂੰ ਵੀ ਤੁਸੀਂ ਜਾਣਕਾਰੀ ਦਿਓਗੇ ਕਿਸੇ ਦਾ ਕੋਈ ਨਾਮ ਸਾਹਮਣੇ ਨਹੀਂ ਆਊਗਾ ਔਰ ਉਹਦੇ ਉੱਤੇ ਇਸ ਗੱਲ ਦੀ ਪਹਿਲਾਂ ਵੀ ਮੈਂ ਤੁਹਾਡੇ ਕੋਲੇ ਆਇਆ ਸੀ ਕਿ ਇਸ ਗੱਲ ਦੀ ਗਾਰੰਟੀ ਹੈ ਕਿ ਉਹਦੇ ਉੱਤੇ ਹਰ ਜੋ ਪੁਲਿਸ ਦੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ ਇਹ ਨਹੀਂ ਹੈ ਕਿ ਉਹ ਦਬਾ ਲੀ ਜਾਊਗੀ ਕਿਸੇ ਵੀ ਕਿਸਮ ਦੀ ਇਹ ਮੈਸੇਜ ਦੇਣ ਦੇ ਵਾਸਤੇ ਤੁਹਾਡੇ ਕੋਲੇ ਮੈਂ ਅੱਜ ਆਇਆ ਸੀਗਾ ਕਿ ਪੰਜਾਬ ਦੇ ਲੋਕਾਂ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਯੁੱਧ ਜਿਹੜਾ ਇਸ ਵੇਲੇ ਨਸ਼ਿਆਂ ਵਿਰੁੱਧ ਇਹ ਕੋਈ ਹਫ਼ਤੇ ਜਾਂ ਮਹੀਨੇ ਦੇ ਵਾਸਤੇ ਨਹੀਂ ਹੈ ਅਸੀਂ ਉਦੋਂ ਤੱਕ ਲੜਾਂਗੇ ਜਦੋਂ ਤੱਕ ਨਸ਼ਾ ਤਸਕਰਾਂ ਦੀਆਂ ਜੜ੍ਹਾਂ ਹਰ ਪਿੰਡ ਹਰ ਵਾਰਡ ਦੇ ਵਿੱਚੋਂ ਪੁੱਟ ਨਹੀਂ ਦਿੰਦੇ ਔਰ ਉਹਨਾਂ ਦੀਆਂ ਜੜ੍ਹਾਂ ਪੁੱਟ ਹੋ ਰਹੀਆਂ ਨੇ ਜਿਹਦੇ ਕਰਕੇ ਉਹਨਾਂ ਦੇ ਵਿੱਚ ਬੁਖਲਾਹਟ ਹੈ ਪਰ ਉਹਨਾਂ ਨੂੰ ਇਹ ਬਹੁਤ ਕਲੀਅਰ ਮੈਸੇਜ ਜਿਹੜਾ ਅਸੀਂ ਦੇਣਾ ਚਾਹੁੰਦੇ ਹਾਂ ਕਿ ਇਹ ਬਖਲਾਹਤ ਦੇ ਵਿੱਚ ਤੁਸੀਂ ਕੋਈ ਕਾਨੂੰਨ ਆਪਣੇ ਹੱਥ ਦੇ ਵਿੱਚ ਨਾ ਲੈ ਲੈਣਾ ਕਿਸੇ ਵੀ ਵਿਅਕਤੀ ਦੇ ਉੱਤੇ ਜਿਹੜਾ ਕਿ ਨਸ਼ੇ ਦੇ ਖਿਲਾਫ ਲੜ ਰਿਹਾ ਹੈ ਬੋਲ ਰਿਹਾ ਉਹਦੇ ਉੱਤੇ ਕੋਈ ਧਮਕੀ ਕੋਈ ਕਿਸੇ ਕਿਸਮ ਦਾ ਹਮਲਾ ਕਰੋਗੇ ਤਾਂ ਪੁਲਿਸ ਆਪਣੀ ਬਣਦੀ ਕਾਰਵਾਈ ਕਰੂਗੀ ਐਨਡੀਪੀਐਸ ਦੇ ਕੇਸ ਦੇ ਵਿੱਚ ਕੋਈ ਬੰਦਾ ਫੜਿਆ ਗਿਆ ਉਹਦੇ ਉੱਤੇ ਮਾਮਲਾ ਦਰਜ ਹੈ ਇਹ ਬਹੁਤ ਕਲੀਅਰ ਇਨਸਟਰਕਸ਼ਨਸ ਨੇ ਸਭ ਨੂੰ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕੋਈ ਐਮਐਲਏ ਕੋਈ ਪਾਰਟੀ ਦਾ ਅਹੁਦੇਦਾਰ ਵਰਕਰ ਉਹਦੇ ਹੱਕ ਦੇ ਵਿੱਚ ਕਿਸੇ ਪੁਲਿਸ ਵਾਲੇ ਨੂੰ ਕੋਈ ਫੋਨ ਨਹੀਂ ਕਰੂਗਾ। ਨਾ ਕੋਈ ਕਰ ਰਿਹਾ ਨਾ ਕੋਈ ਕਰੂਗਾ। ਇਹ ਪਹਿਲਾਂ ਜਰੂਰ ਸਾਰਾ ਕੁਝ ਜਿਹੜਾ ਉਹ ਹੁੰਦਾ ਰਿਹਾ। ਜਦੋਂ ਕੋਈ ਨਸ਼ਾ ਤਸਕਰ ਫੜਿਆ ਜਾਂਦਾ ਸੀ ਤਾਂ ਉਹਦੀਆਂ ਸਿਆਸੀ ਲੋਕਾਂ ਦੇ ਨਾਲ ਤਸਵੀਰਾਂ 24 ਘੰਟਿਆਂ ਦੇ ਵਿੱਚ ਆ ਜਾਂਦੀਆਂ ਸੀ। ਚਾਹੇ ਉਹ ਰਾણો ਵਾਲਾ ਸਰਪੰਚ ਹੋਵੇ, ਭੋਲਾ ਕਾਂਡ ਹੋਵੇ, ਜਾਂ ਫਿਰ ਆਈਸ ਡਰੱਗ ਵਾਲਾ ਕੰਦੋਲਾ ਹੋਵੇ ਕਿੰਨੇ ਲੋਕਾਂ ਦੀਆਂ ਫੋਟੋਆਂ ਆਉ ਦੇ ਵਿੱਚ ਆਉਂਦੀਆਂ ਸੀ ਅੱਜ ਜਿਹੜੇ ਲੋਕ ਵਿਰੋਧੀ ਧਿਰਾਂ ਵਾਲੇ ਕੁਐਸਚਨ ਉਠਾ ਰਹੇ ਨੇ ਉਹਨਾਂ ਨੂੰ ਵੀ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਸ ਟਾਈਮ ਦੇ ਉੱਤੇ ਉਹਨਾਂ ਦੀ ਸੱਤਾ ਰਹੀ ਹੈ ਚਾਹੇ 7 ਤੋਂ 17 ਵਾਲੀ ਅਕਾਲੀਆਂ ਦੀ ਭਾਜਪਾ ਦੇ ਨਾਲ ਸਾਧ ਵਾਲੀ ਸੀ ਚਾਹੇ ਕਾਂਗਰਸ ਵਾਲੀ ਸੀ 2002 ਤੋਂ 7 ਤੱਕ ਕੈਪਟਨ ਵਾਲੀ ਚਾਹੇ ਫਿਰ 17 ਤੋਂ 22 ਵਾਲੀ ਉਹਦੇ ਵਿੱਚ ਜਿੰਨਾ ਲੋਕਾਂ ਦੇ ਉੱਤੇ ਇਲਜ਼ਾਮ ਲੱਗੇ ਅੱਜ ਵੀ ਉਹ ਉਹਨਾਂ ਦੇ ਨਾਲ ਹੀ ਭੌਂਦੇ ਫਿਰਦੇ ਨੇ ਜਿਉ ਉਹ ਸਮਝਦੇ ਨੇ ਕਿ ਨਸ਼ੇ ਨੇ ਪੰਜਾਬ ਦਾ ਬੇੜਾਗਰ ਕੀਤਾ ਤੋ ਅੱਜ ਵੀ ਉਹਨਾਂ ਲੋਕਾਂ ਨੂੰ ਲਾਂਬੇ ਕਰਦੇ ਨੇ ਅੱਜ ਵੀ ਉਹਨਾਂ ਪਾਰਟੀਆਂ ਦੇ ਵਿੱਚ ਉਸੇ ਤਰੀਕੇ ਦੇ ਨਾਲ ਫਿਰਦੇ ਨੇ ਪਰ ਸਾਡੀ ਇਸ ਸਰਕਾਰ ਦੇ ਵਿੱਚ ਪਾਰਟੀ ਦੇ ਵਿੱਚ ਕਿਸੇ ਇਸ ਤਰ੍ਹਾਂ ਦੇ ਵਿਅਕਤੀ ਲਈ ਕੋਈ ਥਾਂ ਨਹੀਂ ਹੈ ਜਿਹੜਾ ਨਸ਼ੇ ਦਾ ਵਪਾਰੀ ਆ ਨਸ਼ੇ ਦੇ ਵਪਾਰੀਆਂ ਦੇ ਨਾਲ ਉਹਦੀ ਕਿਸੇ ਕਿਸਮ ਦੀ ਕੋਈ ਦੂਰ ਨੇੜੇ ਦੀ ਵੀ ਸਾਝ ਹੈ ਉਹਦੇ ਨਾਲ ਕੋਈ ਫੋਟੋ ਕੋਈ ਜਿਹੜੀ ਸਾਹਜ ਆ ਪਿਛਲੇ 3.5 3 ਸਾਲਾਂ ਦੇ ਦੌਰਾਨ ਤੁਸੀਂ ਨਹੀਂ ਦੇਖੀ ਹੋਣੀ ਕਿਤੇ ਵੀ ਕਿ ਕਿਸੇ ਮੰਤਰੀ ਦੇ ਨਾਲ ਕਿਸੇ ਦੀ ਫੋਟੋ ਆ ਗਈ ਜਾਂ ਉਹਦਾ ਕੋਈ ਨੇੜਲਾ ਕਿਸੇ ਐਮ.ਐਲ.ਏ ਦੇ ਨਾਲ ਉਹਦੀ ਕੋਈ ਸਾਹਜ ਹੈ ਕਿਸੇ ਜਗ੍ਹਾ ਦੇਤੇ ਜਾਂ ਕਿਸੇ ਅਹੁਦੇ ਅਹੁਦੇਦਾਰ ਦੇ ਨਾਲ ਉਹਦੀ ਜਿਹੜੀ ਉਹ ਸਾਹਜ ਹੈ ਇਸ ਮਾਮਲੇ ਦੇ ਉੱਤੇ ਸਾਡੀ ਜ਼ੀਰੋ ਟੋਲਰੈਂਸ ਹੈ ਔਰ ਸਾਡੇ ਜਿੰਨੀ ਵੀ ਇਹ ਟੀਮ ਹੈ ਪੂਰੀ ਦੀ ਪੂਰੀ ਜਿਹੜੀ ਕਿ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੇ ਕੰਮ ਕਰ ਰਹੀ ਹੈ ਯੁੱਧ ਨਸ਼ਾ ਵਿਰੋਧ ਦੇ ਵਿੱਚ ਇਹ ਸਭ ਤੋਂ ਵੱਡੀ ਟੀਮ ਹੈ ਯੰਗ ਟੀਮ ਹੈ ਮੈਨੂੰ ਛੱਡ ਕੇ ਬਾਕੀ ਸਾਰੀ ਜਿਹੜੀ ਉਹ ਯੰਗ ਟੀਮ ਹੈ ਜਿਹੜੀ ਕਿ ਗਰਾਊਂਡ ਦੇ ਉੱਤੇ ਕੰਮ ਕਰ ਰਹੀ ਹੈ ਔਰ ਅਸੀਂ ਜਿਹੜੀ ਚੀਜ਼ ਜਿਹੜਾ ਵਿਸ਼ਵਾਸ ਪੰਜਾਬ ਦੇ ਲੋਕਾਂ ਨੂੰ ਦਿਵਾਉਣਾ ਚਾਹੁੰਦੇ ਆ ਕਿ ਤੁਸੀਂ ਅੱਗੇ ਆਓ ਔਰ ਉਹਨਾਂ ਲੋਕਾਂ ਦੇ ਨਾਮ ਇਸ ਟੀਮ ਤੱਕ ਪਹੁੰਚਾਓ ਜਿਹੜੀ ਪੁਲਿਸ ਹੈ ਉਹਦੇ ਤੱਕ ਪਹੁੰਚਾਓ ਤੁਹਾਡੇ ਉੱਤੇ ਕੋਈ ਕਿਸੇ ਕਿਸਮ ਦਾ ਕੋਈ ਵਿਅਕਤੀ ਧਮਕੀ ਜਾਂ ਹੋਰ ਕਿਸੇ ਕਿਸਮ ਦਾ ਕੋਈ ਦਬਾਅ ਪਾਉਂਦਾ ਹੈ ਤੇ ਉਹਦੇ ਵਾਸਤੇ ਨਾ ਸਿਰਫ ਸਾਡੀ ਇਹ ਨਸ਼ਾ ਮੁਕਤੀ ਮੋਰਚਾ ਦੀ ਟੀਮ ਪੰਜਾਬ ਪੁਲਿਸ ਪੰਜਾਬ ਸਰਕਾਰ ਉਹਨਾਂ ਦੇ ਨਾਲ ਉਹਨਾਂ ਦੀ ਸੁਰੱਖਿਆ ਦੇ ਵਾਸਤੇ